ਪੂਜਾ ਅਕਾਲ ਦੀ ਹੋ ਰਹੀ ਹੈ ਅੱਜ? ਧਿਆਨ ਮਾਰੋ ਹਾਂ ਭਲਾ, ਅਕਾਲ ਦੀ ਪੂਜਾ ਹੋ ਰਹੀ ਹੈ? ਅਕਾਲ ਦੀ ਪੂਜਾ ਵਿੱਚ ਖੂੰਡੀਆਂ ਪੂਜਣੀਆਂ ਆਉਂਦੀਆਂ ਨੇ ਭਲਾ? ਦੱਸੋ ਜੀ ਭਲਾ, ਅਕਾਲ ਦੀ ਪੂਜਾ ਦੇ ਵਿੱਚ ਜੁੱਤੀਆਂ ਲੈ ਕੇ ਮੱਥੇ ਟੇਕਣੇ ਆਉਂਦੇ ਨੇ ਭਲਾ? ਬਜ਼ੁਰਗੋ ਦੱਸੋ ਜੀ, ਅਕਾਲ ਦੀ ਪੂਜਾ ਦੇ ਵਿੱਚ ਕੋਈ ਬਾਬੇ ਦੇ ਸਿਮਰਨੇ ਨੂੰ ਮੱਥਾ ਟੇਕੀ ਜਾਵੇ ਆਉਂਦਾ ਭਲਾ? ਕਿਉਂਕਿ ਉਹ ਸਿਮਰਨਾ ਅਕਾਲ ਦਾ ਥੋੜਾ, ਉਹ ਤੇ ਕਾਲ ਦਾ, ਜਿਹੜਾ ਕਾਲ ਦੇ ਵਸ ਹੋ ਗਿਆ ਸੀ, ਉਹ ਤੇ ਅਕਾਲ ਹੈ। ਕਾਲ ਮੀਨ ਸਮਝ ਜਿਹੜਾ ਸਮੇਂ ਦੇ ਅਧੀਨ ਚੱਲਦਾ। ਸਿਮਰਨਾ ਜਿਹੜਾ ਸੀ ਮਾਲਾ ਸੀ, ਉਹ ਤੇ ਕਾਲ ਦੀ ਸੀ, ਪਰ ਸਮੇਂ ਦੇ ਅਧੀਨ ਚੱਲਣ ਵਾਲੇ ਦੀ ਸੀ। ਹੁਣ ਮਾਲਾ ਦੀ ਪੂਜਾ ਹੋ ਰਹੀ ਹੈ, ਬਾਬਾ ਜੀ ਦੀਆਂ ਜੁੱਤੀਆਂ ਰੱਖ ਕੇ ਮੱਥੇ ਟਿਕਾਏ ਜਾ ਰਹੇ ਨੇ, ਬਾਬੇ ਜੀ ਦੀ ਫਲੈਸ਼ ਸਾਂਭ ਕੇ ਰੱਖੀ ਹੋਈ ਹੈ ਪਬਲਿਕ ਨੇ, ਬੜੀ ਪਵਿੱਤਰ ਚੀਜ਼ ਹੈ ਜੀ, ਸੰਗਤਾਂ ਹੁੰਮ ਹੁਮਾ ਕੇ ਪਹੁੰਚਦੇ ਦਰਸ਼ਨ ਕਰਦੀਆਂ ਨੇ। ਸੋਚੋ ਕਿੱਥੇ ਚਲੇ ਗਏ ਜੀ ਅਸੀਂ? ਐਵੇਂ ਹਿੰਦੂਆਂ ਨੂੰ ਰੋਈ ਜਾਂਦੇ ਅਸੀਂ ਜੀ, ਉਹ ਸ਼ਿਵ ਜੀ ਦੀ ਪੂਜਾ ਕਰਾਈ ਜਾਂਦੇ ਆ, ਉਹ ਵਿਸ਼ਨੂੰ ਦੀ ਪੂਜਾ ਕਰਾਈ ਜਾਂਦੇ ਆ। ਅਸੀਂ ਘੱਟ ਆ ਕਿਤੇ? ਸਾਨੂੰ ਤੇ ਇਹ ਤੋਂ ਵੀ ਅੱਗੇ ਲੰਘਾਤਾ ਉਹਨਾਂ ਨੇ। ਤੇ ਜੇ ਕੋਈ ਪ੍ਰਚਾਰਕ ਬੋਲੇ ਲੈ ਜੀਏ ਤੇ ਗਰਮ, ਪਰ ਕਿਉਂ ਜੀ, ਪ੍ਰਚਾਰਕ ਦਾ ਫਰਜ਼ ਬਣਦਾ ਨਾ ਦੱਸਣਾ ਸੰਗਤ ਨੂੰ ਵੀ ਇਹ ਮਨਮਤ ਹੋ ਰਹੀ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿ ਦਿੱਤਾ, ਅਬ ਮੈਂ ਕੌਣ ਉਪਾਉ ਕਰੂੰ, ਕਿਹੜਾ ਉਪਾਅ ਕੀਤਾ ਜਾਏ, ਜੇ ਬਿਧ ਮਨ ਕੋ ਸਹਿਸਾ ਚੁੱਕੈ। ਇਹ ਸਹਿਮੀ ਹੋਈ ਹੈ ਨਾ ਦੁਨੀਆ, ਸਹਿਮ ਕਰਕੇ ਤੁਰੇ ਫਿਰਦੇ। ਹੋਰ ਮੰਨ ਲਓ ਮੈਨੂੰ ਕੋਈ ਸਹਿਮ ਨਹੀਂ, ਅਸੀਂ ਰੋਜ਼ ਪੰਜਾਬ ਦੀਆਂ ਸੜਕਾਂ ਤੇ ਘੁੰਮਦੇ, ਕਿੰਨੀਆਂ ਕਬਰਾਂ ਆਉਂਦੀਆਂ, ਅਸੀਂ ਵੇਂਹਦੇ ਵੀ ਨਹੀਂ ਕਿਸੇ ਕਬਰ ਵੱਲ ਵੀ, ਭਾਵ ਕਿ ਮੱਥਾ ਕਈ ਵੇਂਹਦੇ ਹੋਣਗੇ ਨਾ ਵੀ ਇਹ ਨਹੀਂ ਮੱਥਾ ਟੇਕਦੇ ਵੀ ਇਹਨਾਂ ਦੀ ਗੱਡੀ ਉੱਥੇ ਜਾ ਕੇ ਮੂਧੀ ਹੋ ਜਾਣੀ। ਅਸੀਂ ਕਹੀਏ ਨੇ ਵੀ ਸਾਡਾ ਗੁਰੂ ਵੱਡਾ, ਫੱਕਰ ਆ ਕੇ ਵੇਖਿਆ ਸਾਡੀ ਗੱਡੀ ਅੱਗੇ। ਫੱਕਰ ਵੱਡਾ ਕਿ ਗੁਰੂ ਵੱਡਾ ਜੀ? ਤੇ ਸਾਡੀ ਹਾਲਤ ਵੇਖ ਲਓ ਵੀ ਕੰਧ ਦੇ ਨਾਲ ਗੁਰਦੁਆਰਾ ਸਾਂਝਾ ਹੁੰਦਾ ਸਾਡਾ, ਐਨ ਕੰਧ ਗੁਰਦੁਆਰੇ ਦੇ ਨਾਲ ਹੁੰਦੀ ਹੈ, ਉੱਥੇ ਮੱਥਾ ਟੇਕਣ ਨਹੀਂ ਆਉਣਾ। ਆਪਣੇ ਘਰੋਂ ਵੀਰਵਾਰ ਦੂਰ ਤੇਲ ਪਾਉਣ ਜਾਣਾ, ਜ਼ਰੂਰ ਤੇਲ ਪਹੁੰਚਣ ਵਾਸਤੇ ਉੱਥੇ ਪਹੁੰਚਣਾ। ਅਸੀਂ ਕਿੰਨੇ ਡਰਾਕਲ ਹੋ ਗਏ ਹਾਂ, ਡਰੇ ਨਹੀਂ ਪਏ ਅਸੀਂ, ਕਿੰਨੇ ਕਮਜ਼ੋਰ ਦਿਲ ਹੋ ਗਏ ਅਸੀਂ। ਮਾਨਸਿਕ ਤੌਰ ਤੇ ਅਸੀਂ ਬਹੁਤ ਨੀਵੇਂ ਜਾ ਚੁੱਕੇ ਹਾਂ, ਕਿਉਂਕਿ ਸਾਨੂੰ ਸਮਝ ਨਹੀਂ ਗੁਰੂ ਪਾਤਸ਼ਾਹ ਨੇ ਕੀ ਕਿਹਾ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਤੁਸੀਂ ਸਮਾਗਮ ਰੱਖੇ ਨੇ, ਹੁਣ ਧਿਆਨ ਮਾਰੋ ਭਲਾ, ਜਿਹੜੇ ਉਹ 16 ਵਿਪਰ ਪੰਡਤ 16 ਇਲਾਕਿਆਂ ਦੇ ਆਗੂ ਨੇ, ਉਹ ਮਾਮੂਲੀ ਬੰਦੇ ਨਹੀਂ ਇਹ 16 ਇਲਾਕਿਆਂ ਦੇ ਆਗੂ ਨੇ। ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋਲ ਆਏ, ਕੀ ਲੈਣ ਆਏ ਸੀ ਭਲਾ ਉਹ ਜੀ? ਉਹਨਾਂ ਆਣ ਕੇ ਕੀ ਆਖਿਆ ਸੀ ਭਲਾ? ਵੀ ਸਾਡੇ ਜਨੇਊ ਉਤਾਰੇ ਜਾ ਰਹੇ ਨੇ ਤੇ ਕਿਰਪਾ ਕਰਕੇ ਸਾਡੀ ਮਦਦ ਕਰੋ। ਸੋਚੋ ਭਲਾ ਭੈਣੋ, ਇੱਕ ਵਾਰ ਸੋਚੋ, ਜਿਨ੍ਹਾਂ ਦੀ ਉਹ ਸਦੀਆਂ ਤੋਂ ਪੂਜਾ ਕਰਦੇ, ਕੋਈ ਵੀ ਉਹਨਾਂ ਦਾ ਦੇਵੀ ਦੇਵਤਾ ਸ਼ਸਤਰ ਤੋਂ ਬਿਨਾਂ ਨਹੀਂ ਹੈਗਾ, ਸਾਰੇ ਹਥਿਆਰਾਂ ਵਾਲੇ ਆ। ਉਹ ਜਿਨ੍ਹਾਂ ਦੀ ਪੂਜਾ ਕਰਦੇ ਆ ਨਾ, ਉਹ ਐਡਾ ਤਗੜਾ ਤਰਸੂਲ ਸ਼ਿਵ ਜੀ ਦੇ ਕੋਲ ਵੀ ਆ, ਵਿਸ਼ਨੂੰ ਵੀ ਸ਼ਸਤਰਧਾਰੀ ਆ, ਸਾਰੇ ਦੇਵੀ ਦੇਵਤੇ, ਹਨੂਮਾਨ ਗੁਰਜ ਲਈ ਫਿਰਦਾ, ਸਾਰੇ ਦੇਵੀ ਦੇਵਤੇ ਸ਼ਸਤਰਾਂ ਵਾਲੇ। ਪਰ ਜਦੋਂ ਲੋੜ ਪਈ, ਦੱਸੋ ਕਿਸ ਕੋ, ਦੱਸ ਕੇ ਉੱਚੀ ਬੋਲ ਕੇ ਦੱਸੋ ਬਜ਼ੁਰਗੋ, ਕਿੱਥੇ ਗਏ ਹੋ?
ਜਿੰਨੇ ਦੇਵੀ ਦੇਵਤੇ ਸ਼ਸਤਰਾਂ ਵਾਲੇ ਜਦੋਂ ਲੋੜ ਪਈ ਕਿੱਥੇ ਗਏ ਭਲਾ? ਲੱਭੇ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਆ ਗਏ। ਕੀ ਆਖਿਆ ਉਹਨਾਂ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ, ਸਹਿਮੇ ਸੀ ਨਾ ਅੰਦਰੋਂ, ਡਰੇ, ਹੁਣ ਤੁਹਾਡੇ ਘਰ ਤੁਹਾਡੇ ਪਿੰਡ ਤੇ ਕੋਈ ਕਬਜ਼ਾ ਕਰ ਲੈ ਤੇ ਤੁਸੀਂ ਕਿਸੇ ਧਰਮ ਦੇ ਵਿਆਖਿਆ ਕਰਨ ਵਾਲੇ ਕੋਲ ਜਾਓਗੇ ਨਾ, ਸਾਡੀ ਬੌੜੀ ਕਰ, ਸਾਡੀ ਮਦਦ ਕਰ। ਕਿੰਨੀ ਆਸ ਲਾ ਕੇ ਆਏ ਹੋਣਗੇ। ਹੈ ਸਾਨੂੰ ਇੰਨੀ ਆਸ ਗੁਰੂ ਤੇ, ਇੰਨਾ ਭਰੋਸਾ ਸੀ ਗੁਰੂ ਤੇ ਰੱਖਿਆ। ਉਹ ਕਿੱਥੋਂ ਚੱਲ ਕੇ ਆਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਆਣ ਕੇ ਚਰਨਾਂ 'ਚ ਕਹਿੰਦੇ, ਮਹਾਰਾਜ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਅਸੀਂ ਜਿਨ੍ਹਾਂ ਦੇ ਅੱਗੇ ਨਾਰੀਅਲ ਭੰਨੇ, ਜਿਨ੍ਹਾਂ ਦੇ ਅੱਗੇ ਦੋ ਦੋ ਵਾਰੀ ਜਾ ਕੇ ਟੱਲੀਆਂ ਖੜਕਾਈਆਂ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਦੁਹਾਈ ਰੱਬ ਦੀ, ਅਸੀਂ ਤੁਹਾਡੇ ਕੋਲ ਆਏ ਹਾਂ। ਅਗਲੀ ਗੱਲ ਸੁਣੋ ਜੀ, ਮਹਾਰਾਜ ਨੇ ਆਖੀ। ਮਹਾਰਾਜ ਨੇ ਆਖਿਆ ਫਿਰ ਇੰਜ ਕਰੋ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਕਬੂਲ ਕਰ ਲੈਣ, ਅਸੀਂ ਸਾਰੇ ਕਬੂਲ ਕਰ ਲਵਾਂਗੇ। ਭਾਗਾਂ ਵਾਲੇ, ਇਹ ਗੱਲ ਮਾਮੂਲੀ ਨਹੀਂ। ਉਹਨਾਂ ਨੇ ਵਿਸ਼ਵਾਸ ਕਰ ਲਿਆ, ਜਾ ਕੇ ਔਰੰਗਜ਼ੇਬ ਤੱਕ ਸੁਨੇਹਾ ਪਹੁੰਚਾਤਾ, ਜਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ ਚ ਲਾਇਆ, ਅਸੀਂ ਸਾਰੇ ਹੀ ਤੇਰੀ ਈਨ ਮੰਨ ਲਵਾਂਗੇ। ਭਾਗਾਂ ਵਾਲਿਓ, ਬਿਨਾਂ ਵਿਸ਼ਵਾਸ ਤੋਂ ਤੇ ਗੱਲ ਕਹਿ ਵੀ ਨਹੀਂ ਸੀ ਸਕਦੇ ਹੋ। ਉਹਨਾਂ ਨੂੰ ਵਿਸ਼ਵਾਸ ਹੀ ਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਡੁਲਾ ਨਹੀਂ ਸਕਣਗੇ ਉਹ। ਔਰੰਗਜ਼ੇਬ, ਤੂੰ ਆਪਣੀ ਪੂਰੀ ਸਰਕਾਰ ਦਾ ਤਨ ਦੇਹੀ ਨਾਲ ਜ਼ੋਰ ਲਾ ਲੈ, ਜਿਸ ਗੁਰੂ ਤੇਗ ਬਹਾਦਰ ਸਾਹਿਬ ਤੇ ਅਸੀਂ ਮਾਣ ਕਰਕੇ ਆਏ ਆ, ਉਹ ਆਪਣਾ ਸਰੀਰ ਤਾਂ ਲੇਖੇ ਲਾ ਦੇਣਗੇ, ਪਰ ਸਾਡੇ ਵਿਸ਼ਵਾਸ ਨੂੰ ਕਦੀ ਠੁਕਰਾਉਣਗੇ ਨਹੀਂ। ਸਿੱਖਾ ਹੈ ਭਰੋਸਾ ਤੈਨੂੰ ਇਹ ਤੇ? ਇੰਨਾ ਵਿਸ਼ਵਾਸ ਹੈ? ਉਹ ਕਸ਼ਮੀਰੀ ਪੰਡਤ ਬ੍ਰਾਹਮਣ ਵਿਸ਼ਵਾਸ ਕਰਕੇ ਆਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਪਰ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਜਾ ਕੇ ਉਹਨਾਂ ਨੂੰ ਕਹਿ ਦਿਓ ਕਿ ਸਾਡਾ ਧਾਰਮਿਕ ਆਗੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜੇ ਉਹਨਾਂ ਨੂੰ ਇਸਲਾਮ ਚ ਲਾਇਓ ਅਸੀਂ ਸਾਰੇ ਆ ਜਾਵਾਂਗੇ। ਹੈ ਅੱਜ ਸਿੱਖਾ ਤੈਨੂੰ ਇੰਨਾ ਵਿਸ਼ਵਾਸ? ਤੇਰੀ ਬੇਵਿਸ਼ਵਾਸੀ ਨੇ ਡੇਰੇ ਪੈਦਾ ਕਰ ਦਿੱਤੇ, ਤੇਰੀ ਬੇਵਿਸ਼ਵਾਸੀ ਨੇ ਕਬਰਾਂ ਪੈਦਾ ਕਰ ਦਿੱਤੀਆਂ, ਤੇਰੀ ਬੇਵਿਸ਼ਵਾਸੀ ਨੇ ਚੱਲਦੇ ਪਾਣੀਆਂ 'ਚ ਨਾਰੀਅਲ ਸਟਾ ਦਿੱਤੇ, ਤੇਰੀ ਬੇਵਿਸ਼ਵਾਸੀ ਨੇ ਹੱਥਾਂ ਦੇ ਵਿੱਚ ਧਾਗੇ ਬਣਵਾ ਦਿੱਤੇ, ਤੇਰੀ ਬੇਵਿਸ਼ਵਾਸੀ ਨੇ ਆ ਦਰਖਤਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਧਾਗੇ ਬਣਵਾ ਦਿੱਤੇ, ਤੇਰੀ ਬੇਵਿਸ਼ਵਾਸੀ ਨੇ ਜਿਹੜੀ ਜਗ੍ਹਾ ਨੂੰ ਕੋਈ ਪੁੱਛਦਾ ਨਹੀਂ ਸੀ ਉੱਥੇ ਦੀਵੇ ਜਗਾ ਦਿੱਤੇ, ਵੱਡੇ ਵੱਡੇ ਕਲਸ਼ ਸੋਨੇ ਦੇ ਚੜ੍ਹ ਗਏ। ਤੇਰੀ ਬੇਵਿਸ਼ਵਾਸੀ ਹੈ, ਤੂੰ ਹੀ ਦਗਾ ਕੀਤਾ, ਤੂੰ ਸਿਰ ਝੁਕਾਇਆ, ਤੇਰੇ ਵੱਲ ਵੇਖ ਕੇ ਇੱਕ ਨੇ ਝੁਕਾਇਆ, ਮੁੜ ਕੇ ਦੋ ਨੇ ਝੁਕਾਇਆ, ਮੁੜ ਕੇ ਤਿੰਨਾਂ ਨੇ ਝੁਕਾਇਆ। ਜੇ ਤੇਰੇ ਤੇ ਕੋਈ ਸਵਾਲ ਕਰਦਾ, ਉਹ ਕਬਰਾਂ ਦੇ ਅੱਗੇ ਮੱਥਾ ਟੇਕਣ ਵਾਲੇ ਆ, ਅਸੀਂ ਜਿਨ੍ਹਾਂ ਦੇ ਅੱਗੇ ਹਜ਼ਾਰਾਂ ਸਾਲਾਂ ਤੋਂ ਦੇਵੀ ਦੇਵਤਿਆਂ ਅੱਗੇ ਮੱਥੇ ਟਿਕਾਏ ਹੋਏ, ਲੋੜ ਪੈਣ ਤੇ ਨਾ ਸਾਡੀ ਬਾਂਹ ਨਹੀਂ ਉਹ ਫੜੀ ਤੇ ਫੜਨੀ ਤੇਰੀ ਵੀ ਨਹੀਂ।
ਮੈਂ ਸਵਾਲ ਕਰਦਾ ਜੀ, ਮੇਰੀਓ ਭੈਣੋ, ਤੁਸੀਂ ਸਵਾਲ ਕਰ ਸਕਦੇ ਹੋ। ਕੋਈ ਦੱਸੇਗਾ ਵੀ ਸਾਡੇ ਘਰ 'ਚ ਆਹ ਪ੍ਰੋਬਲਮ ਆ ਗਈ ਤੇ ਫੱਕਰ ਪ੍ਰਗਟ ਹੋ ਕੇ ਸਾਡੇ ਘਰ ਆਣ ਕੇ ਕਹਿਣ ਲੱਗਾ ਵੀ ਮੈਂ ਤੁਹਾਡੀ ਮਦਦ ਕਰਦਾ? ਪਿੰਡ ਵਿੱਚ ਵੀ ਆਵਾਜ਼ ਜਾਂਦੀ ਹੋਵੇਗੀ, ਕੋਈ ਆਣ ਕੇ ਪੁੱਛੇ ਜੀ, ਮੈਂ ਜਵਾਬ ਦੇਣ ਨੂੰ ਤਿਆਰ ਹਾਂ। ਵੀ ਕੋਈ ਕਵੇ ਜੀ ਸਾਡੇ ਆਹ ਬਿਪਤਾ ਆਣ ਪਈ, ਫੱਕਰ ਪ੍ਰਗਟ ਹੋ ਗਿਆ, ਉਹਨੇ ਕਿਹਾ ਵੀ ਪਰਵਾਹ ਨਾ ਕਰ, ਮੈਂ ਤੇਰੇ ਨਾਲ ਆ। ਮੁਰਦੇ ਕਦੀ ਬੋਲਦੇ ਹੁੰਦੇ ਜੀ? ਇੱਥੇ ਜਿਉਂਦੇ ਬੰਦੇ ਨਹੀਂ ਬੋਲਦੇ, ਮੁਰਦਿਆਂ ਕਿੱਥੋਂ ਬੋਲਣਾ? ਜਿਉਂਦਾ ਬੰਦਾ ਨਹੀਂ ਬੋਲਦਾ, ਮੁਰਦੇ ਕਿੱਥੋਂ ਬੋਲਣਾ? ਪਰ ਇੱਥੇ ਕਿੰਨਾ ਬੰਦਾ ਬੇਬਸ ਹੋਏਗਾ ਜਿਹੜਾ ਮੁਰਦੇ ਨੂੰ ਕਹਿੰਦਾ ਕਿ ਤੂੰ ਮੇਰੀ ਮਦਦ ਕਰ, ਮੈਂ ਤੇ ਗਿਆ ਗੁਜ਼ਰਿਆ ਹੁਣ। ਅੰਦਾਜ਼ਾ ਲਾਓ ਭਲਾ।